ਸਟਾਰਟ। 2.5 ਸਾਲਾਂ ਦੇ ਅਰਸੇ ਵਿੱਚ ਪੰਜਾਬ ਨੂੰ ਰੰਗਲਾ ਬਣਾਉਣ ਦੇ ਕੀਤੇ ਦਾਅਵਿਆਂ ਅਤੇ ਵਾਅਦਿਆਂ ਨਾਲ ਸੂਬੇ ਦੀ ਸੱਤਾ ਵਿੱਚ ਆਈ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਨੂੰ ਹਰ ਪੱਖੋਂ ਪੂਰੀ ਤਰ੍ਹਾਂ ਕਮਜ਼ੋਰ ਕਰਕੇ ਰੱਖ ਦਿੱਤਾ ਹੈ ਡੰਡੀ। ਦਾਅਵੇ ਭੁਕਾਨਿਆਂ ਵਾਂਗ ਉੱਡ ਗਏ ਹਨ ਅਤੇ ਵਾਅਦਿਆਂ ਦੀ ਫੂਕ ਨਿਕਲ ਚੁੱਕੀ ਹੈ ਡੰਡੀ। ਆਰਥਿਕ ਪੱਖੋਂ ਪੰਜਾਬ ਅੱਜ ਰੰਗਲਾ ਦੀ ਬਜਾਏ ਕੰਗਲਾ ਬਣਿਆ ਨਜ਼ਰ ਆਉਣ ਲੱਗਾ ਹੈ ਡੰਡੀ। ਸੂਬੇ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ 13-0 ਦਾ ਦਾਅਵਾ ਕਰਨ ਵਾਲੇ ਮੁੱਖ ਮੰਤਰੀ ਦੇ ਪੱਲੇ ਤਿੰਨ ਸੀਟਾਂ ਹੀ ਪਈਆਂ ਸਨ ਡੰਡੀ। ਪਿੱਛੇ ਜਿਹੇ ਹੋਈ ਜਲੰਧਰ ਪੱਛਮੀ ਵਿਧਾਨ ਸਭਾ ਦੀ ਜ਼ਿਮਨੀ ਚੋਣ ਸਰਕਾਰੀ ਤੰਤਰ, ਪੁਲਿਸ ਤੰਤਰ ਅਤੇ ਧਨ ਤੰਤਰ ਦੇ ਸਹਾਰੇ ਮੁੱਖ ਮੰਤਰੀ ਨੇ ਕਿਵੇਂ ਜਿੱਤੀ ਹੈ, ਉਸ ਦਾ ਵੇਰਵਾ ਪੂਰੀ ਤਰ੍ਹਾਂ ਲੋਕਾਂ ਦੇ ਸਾਹਮਣੇ ਹੈ ਡੰਡੀ। ਇੱਕ ਉਪ ਚੋਣ ਜਿੱਤਣ ਲਈ ਮਾਨ ਸਰਕਾਰ ਵੱਲੋਂ ਜੋ ਹੀਲੇ ਵਸੀਲੇ ਵਰਤੇ ਗਏ, ਉਹ ਲੋਕਰਾਜੀ ਪ੍ਰਕਿਰਿਆ ਲਈ ਨਮੋਸ਼ੀਜਨਕ ਕਹੇ ਜਾ ਸਕਦੇ ਹਨ ਡੰਡੀ। ਚੋਣਾਂ ਦੌਰਾਨ ਜੋ ਪਰੰਪਰਾਵਾਂ ਇਸ ਪਾਰਟੀ ਨੇ ਸਥਾਪਿਤ ਕਰ ਦਿੱਤੀਆਂ ਹਨ, ਉਹਨਾਂ ਦਾ ਖਾਮਿਆਜ਼ਾ ਰਾਜ ਆਉਂਦੇ ਦਿਨਾਂ ਵਿੱਚ ਵੀ ਭੁਗਤਦਾ ਰਹੇਗਾ ਡੰਡੀ। ਹੁਣ ਆਉਂਦੇ ਅਕਤੂਬਰ ਵਿੱਚ ਹੋ ਰਹੀਆਂ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਲਈ ਭਗਵੰਤ ਮਾਨ ਨੇ ਆਪਣੇ ਦਿੱਲੀ ਦੇ ਦੋ ਸਾਥੀਆਂ ਨੂੰ ਬਿਠਾ ਕੇ ਇਹ ਐਲਾਨ ਕੀਤਾ ਹੈ ਕਿ ਉਹਨਾਂ ਦੀ ਪਾਰਟੀ ਇਕੱਲਿਆਂ ਹੀ ਇਹ ਚੋਣ ਲੜੇਗੀ ਡੰਡੀ। 20 ਜੁਲਾਈ ਨੂੰ ਹਰਿਆਣਾ ਵਾਸੀਆਂ ਨੂੰ ਕੇਜਰੀਵਾਲ ਵੱਲੋਂ ਗਰੰਟੀਆਂ ਵੀ ਦਿੱਤੀਆਂ ਜਾਣਗੀਆਂ ਡੰਡੀ। ਇਹ ਉਸੇ ਤਰ੍ਹਾਂ ਦੀਆਂ ਗਾਰੰਟੀਆਂ ਹੋਣਗੀਆਂ ਜੋ ਪਹਿਲਾਂ ਪੰਜਾਬ ਨੂੰ ਦਿੱਤੀਆਂ ਗਈਆਂ ਸਨ ਡੰਡੀ। ਘਰਾਂ ਨੂੰ ਮੁਫ਼ਤ ਬਿਜਲੀ ਦੇਣ ਦੇ ਫੈਸਲੇ ਉੱਤੇ ਅਮਲ ਕਰਨ ਨਾਲ ਬਿਜਲੀ ਨਿਗਮ ਦੇ ਭਾਂਡੇ ਖੜਕਣੇ ਸ਼ੁਰੂ ਹੋ ਗਏ ਹਨ ਡੰਡੀ। ਸਰਕਾਰੀ ਖ਼ਜ਼ਾਨਾ ਭਾਂ-ਭਾਂ ਹੀ ਨਹੀਂ ਕਰ ਰਿਹਾ, ਸਗੋਂ ਇਸ ਅਰਸੇ ਵਿੱਚ ਸੱਤਾਧਾਰੀ ਪਾਰਟੀ ਨੇ ਪੰਜਾਬ ਸਿਰ ਕਰਜ਼ੇ ਦਾ ਇੰਨਾ ਬੋਝ ਹੋਰ ਲੱਦ ਦਿੱਤਾ ਹੈ ਕਿ ਸੂਬੇ ਦਾ ਲੱਕ ਦੂਹਰਾ ਹੋਣਾ ਸ਼ੁਰੂ ਹੋ ਗਿਆ ਹੈ। ਡੰਡੀ। ਹੁਣ ਮੁੱਖ ਮੰਤਰੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਹਰਿਆਣਾ ਵਾਸੀਆਂ ਨਾਲ ਵੀ ਅਜਿਹੇ ਹੀ ਵਾਅਦਿਆਂ ਦੀ ਝੜੀ ਲਗਾਈ ਜਾਏਗੀ। ਅਜਿਹੇ ਹੀ ਵਾਅਦੇ ਉਹਨਾਂ ਨੇ ਸਮੇਂ-ਸਮੇਂ ਗੁਜਰਾਤ ਅਤੇ ਗੋਆ ਰਾਜਾਂ ਦੀਆਂ ਚੋਣਾਂ ਸਮੇਂ ਵੀ ਕੀਤੇ ਸਨ। ਡੰਡੀ। ਹਰ ਢੰਗ ਤਰੀਕਾ ਅਪਣਾ ਕੇ ਪੰਜਾਬ ਦੇ ਅਰਬਾਂ ਰੁਪਏ ਇਹਨਾਂ ਚੋਣਾਂ ਉੱਤੇ ਖਰਚ ਕਰ ਦਿੱਤੇ ਸਨ ਅਤੇ ਇਹਨਾਂ ਚੋਣਾਂ ਵਿੱਚ ਪਾਰਟੀ ਨੂੰ ਨਮੋਸ਼ੀਜਨਕ ਹਾਰਾਂ ਹੀ ਹੋਈਆਂ ਸਨ। ਡੰਡੀ। ਕਾਂਗਰਸ ਨਾਲ ਇਸ ਪਾਰਟੀ ਦੀਆਂ ਪਈਆਂ ਪਿਆਰ ਪੀਂਘਾਂ ਦੀਆਂ ਰੱਸੀਆਂ ਟੁੱਟ ਚੁੱਕੀਆਂ ਹਨ। ਡੰਡੀ। ਦਿੱਲੀ ਦੇ ਕਾਂਗਰਸੀਆਂ ਨੂੰ ਇਹ ਗਿਲਾ ਹੈ ਕਿ ਜੇਕਰ ਉਹ ਪਿਛਲੀਆਂ ਲੋਕ ਸਭਾ ਚੋਣਾਂ ਆਪਣੇ ਬਲਬੂਤੇ ਲੜਦੇ ਤਾਂ ਉਹ ਜਿੱਤ ਸਕਦੇ ਸਨ, ਪਰ ਆਮ ਆਦਮੀ ਪਾਰਟੀ ਦੀ ਭਾਈਵਾਲੀ ਕਰਕੇ ਉਹ ਮੁਕਾਬਲੇ ਵਿੱਚ ਕਿਤੇ ਨਹੀਂ ਠਹਿਰੇ। ਡੰਡੀ। ਚੋਣਾਂ ਤੋਂ ਪਹਿਲਾਂ ਹੀ ਦਿੱਲੀ ਇਕਾਈ ਦੇ ਕਾਂਗਰਸ ਪ੍ਰਧਾਨ ਅਰਵਿੰਦਰ ਸਿੰਘ ਲਵਲੀ ਨੇ ਆਪਣੇ ਬਹੁਤ ਸਾਰੇ ਸਾਥੀਆਂ ਨਾਲ ਪਾਰਟੀ ਤੋਂ ਅਸਤੀਫਾ ਇਸ ਕਰਕੇ ਦੇ ਦਿੱਤਾ ਸੀ।